ਮਤਲਬ ਜਿੱਦਾਂ ਉਹ ਤੇ ਪ੍ਰਚਾਰ ਨੇ ਕਹਿੰਦੇ ਕਿ ਇਹ ਤਾਂ ਇੱਕ ਤਰ੍ਹਾਂ ਦਾ ਸੈਮੀ ਫਾਈਨਲ ਸੀ, ਤੇ ਫਿਰ ਇਹਨੂੰ ਆਪਾਂ ਦੋ ਹਜ਼ਾਰ ਸਤਾਈ ਨਾਲ ਜੋੜ ਕੇ ਦੇਖ ਸਕਦੇ ਹਾਂ ਕੀ ਫਿਰ ਇਹਨਾਂ ਚੋਣਾਂ ਦੇ ਆਧਾਰ ਤੇ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁੜ ਤੋਂ ਬਣ ਜਾਏਗੀ ਜਾਂ ਨਹੀਂ?
ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਕਰੀ ਆ ਵੀ ਅਸੀਂ ਜਿੱਤ ਲਿਆ ਹੋਇਆ ਹੈਗਾ, ਪਰ ਸਾਨੂੰ ਲੱਗਦਾ ਹੈਗਾ ਵੀ ਇਹਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਵੀ ਇੱਕ ਫਲਾਜ਼ ਨੇ।
ਹੂੰ ਜੀ।
ਇੱਕ ਤਾਂ ਬਹੁਤ ਸਾਰੇ ਥਾਵਾਂ ਤੇ ਪੇਪਰ ਨਹੀਂ ਭਰਨ ਦਿੱਤੇ, ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਦਾਅਵਾ ਕਰਿਆ ਫ੍ਰੀ ਐਂਡ ਫੇਅਰ ਹੋਈਆਂ ਨੇ, ਪਰ ਬਹੁਤ ਸਾਰੀਆਂ ਥਾਵਾਂ ਤੇ ਜਿਹੜੇ ਹੈਗੇ ਆ ਵਿਰੋਧੀ ਪਾਰਟੀਆਂ ਦੇ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਪੇਪਰ ਨਹੀਂ ਭਰਨ ਦਿੱਤੇ ਗਏ ਤੇ ਹੋਰ ਵੀ ਗੜਬੜਾਂ ਜਿਹੜੀਆਂ ਬਹੁਤ ਸਾਰੀਆਂ ਹੋਈਆਂ।
ਹੂੰ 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 ਅਕਾਲੀ ਦਲ ਦਾ ਇਹ ਕਲੇਮ ਕਰਨਾ, ਕਹਿੰਦੇ ਵੀ ਡਾਇਨਾਸੌਰ ਵੀ ਵਾਪਸ ਆ ਰਹੇ ਨੇ, ਬੜਾ ਉਹਨਾਂ ਨੇ ਆਪਾਂ ਕਹੀਏ ਕਿ ਆਪਣੀ ਪਿੱਠ ਥਪਥਪਾਈ ਹੈ, ਭਾਵੇਂ ਰਹੇ ਤੀਸਰੇ ਨੰਬਰ ਤੇ ਹੈਗੇ ਨੇ। ਤੁਸੀਂ ਇਹਨੂੰ ਕਿਸ ਐਂਗਲ ਤੋਂ ਜੇ ਪੂਰੇ ਪੰਜਾਬ ਦੇ ਸਿਨਾਰੀਓ ਤੋਂ ਦੇਖਣਾ ਹੋਵੇ?
ਬਠਿੰਡੇ ਚੋਂ ਛਿਆਲੀ ਚੋਂ ਤੇਰਾਂ ਮਿਲੀਆਂ ਨੇ, ਜਿੱਥੇ ਕਿ ਇਹਨਾਂ ਦਾ ਲੋਕ ਸਭਾ ਦਾ ਪੂਰਾ ਹੈ ਨਾ, ਪੂਰਾ ਗੜ੍ਹ ਹੈ, ਲੰਬੀ ਹੈ, ਇਹ ਆ ਸਾਰਾ ਕੁਝ ਨੇ।
ਜੀ, ਆਪਣਾ ਹਲਕਾ ਬਣਦਾ ਜੀ। ਹੂੰ ਜੀ।
ਤੇ ਫਰੀਦਕੋਟ ਵਿੱਚ ਸਿਰਫ ਪੰਜ ਮਿਲੀਆਂ ਨੇ ਉਹਨਾਂ ਨੂੰ ਅਕਾਲੀ।
ਹੂੰ
ਅੰਮ੍ਰਿਤਸਰ ਵਿੱਚ ਐਡੇ ਵੱਡੇ ਜ਼ਿਲ੍ਹੇ 'ਚ ਤਿੰਨ ਸੀਟਾਂ ਮਿਲੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ।
ਹੂੰ
ਸੋ it means ਬਹੁਤ ਵੱਡੀਆਂ ਗੜਬੜਾਂ ਨੇ।
ਹੂੰ ਹੂੰ ਹੂੰ
ਲੁਧਿਆਣੇ ਵਰਗਾ ਵੱਡਾ ਜ਼ਿਲ੍ਹਾ ਜਿਹੜਾ ਅਕਾਲੀ ਦਲ ਦਾ ਗੜ੍ਹ ਹੈ, ਜਿਹਦੇ ਵਿੱਚ ਸਾਰੇ ਵੱਡੇ ਲੀਡਰ ਹੀਰਾ ਸਿੰਘ ਗਾਬੜੀਆ ਤੋਂ ਲੈ ਕੇ ਹਾਂ ਮਹੇਸ਼ਿੰਦਰ ਗਰੇਵਾਲ ਤੇ ਹੋਰ ਕਿੰਨੇ ਜਿਹੜੇ, ਉਹਦੇ ਵਿੱਚੋਂ ਤਿੰਨ ਮਿਲੀਆਂ ਨੇ।
ਜੀ। ਹੂੰ ਹੂੰ ਜੀ।
ਤੇ ਮਾਨਸੇ ਚੋਂ ਚਾਰ ਸੀਟਾਂ ਮਿਲੀਆਂ ਨੇ ਤੇ ਮੁਕਤਸਰ ਚੋਂ ਸੱਤ ਸੀਟਾਂ ਮਿਲੀਆਂ ਨੇ। ਸੋ ਇਹ ਹਾਲੇ ਇਹ ਕਹਿਣਾ ਵੀ ਡਾਇਨਾਸੌਰ ਵਾਪਸ ਆ ਰਹੇ ਹੈਗੇ ਆ, ਸਾਨੂੰ ਲੱਗਦਾ ਵੀ ਠੀਕ ਹੈ। ਇਹ ਹੁੰਦਾ ਵੀ ਛੋਟੀ ਜਿਹੀ ਪ੍ਰਾਪਤੀ ਜਦੋਂ ਤਿੰਨ ਸੀਟਾਂ ਵਿਧਾਨ ਸਭਾ ਦੀਆਂ ਤੇ ਡਿੱਗ ਗਏ ਸੀਗੇ, ਉਹ ਤੋਂ ਬਾਅਦ ਇਸ ਤਰ੍ਹਾਂ ਦੀ ਪ੍ਰਾਪਤੀ ਦਾ ਆਉਣਾ ਪਾਰਟੀ ਨੂੰ ਬੂਸਟ ਕਰਨ ਲਈ ਜਿਹੜਾ ਹੈਗਾ ਠੀਕ ਹੁੰਦਾ, ਪਰ ਅਕਾਲੀ ਦਲ ਦੀ ਰਾਹ ਇੰਨਾ ਸੌਖਾ ਨਹੀਂ।
ਜੀ ਜੀ। ਹੂੰ
ਕਾਂਗਰਸ ਦੀ ਪਰਫਾਰਮੈਂਸ ਇਹਨਾਂ 'ਚ ਮੈਨੂੰ ਥੋੜ੍ਹੀ ਵਧੀਆ ਲੱਗ ਰਹੀ ਹੈਗੀ ਆ, ਹਾਲਾਂਕਿ ਜੇ ਉਹ ਧੱਕਾ ਵਗੈਰਾ ਨਾ ਹੁੰਦਾ ਤਾਂ ਇਹ ਛੇ ਸੌ ਇੱਕੀ ਛੇ ਸੌ ਇੱਕੀ ਜਿਹੜੀਆਂ ਸੀਟਾਂ ਨੇ ਤਾਂ ਲਗਭਗ ਅੱਠ ਨੌ ਸੌ, ਸਾਢੇ ਅੱਠ ਸੌ, ਨੌ ਸੌ ਤੱਕ ਆ ਜਿਹੜੀਆਂ ਪਹੁੰਚ ਸਕਦੀਆਂ ਸੀ।
ਹੂੰ ਹੂੰ ਜੀ। ਹੂੰ ਹੂੰ
ਸੋ ਜੇ ਉਸ ਹਿਸਾਬ ਨਾਲ ਚੱਲਿਆ ਜਾਂਦਾ ਤਾਂ ਸਾਢੇ ਅੱਠ ਸੌ, ਨੌ ਸੌ ਸੀਟ ਆ ਜਿਹੜੀ ਕਾਫੀ ਪਾਏਦਾਰ ਆ ਜਿਹੜੀ ਹੁੰਦੀ ਹੈਗੀ।
ਹੂੰ
ਜੇ ਆਪਾਂ ਇਹਨੂੰ ਵਿਧਾਨ ਸਭਾ ਦਾ ਸੈਮੀ ਫਾਈਨਲ ਨਾ ਵੀ ਦੇਖੀਏ ਤਾਂ ਲੋਕਲ ਪੱਧਰ ਤੇ ਇਹਦੇ ਨਾਲ ਜਿਹੜਾ ਹੈਗਾ ਬੂਸਟ ਆ ਜਿਹੜਾ ਉਹ ਕਰਿਆ ਜਾ ਸਕਦਾ,
ਜੀ। ਵੱਲ ਚੱਲਦੇ ਹੈਗੇ ਆ। ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਦੇ ਨਤੀਜੇ ਆਏ ਹੈਗੇ ਨੇ, ਆਮ ਆਦਮੀ ਪਾਰਟੀ ਜਿਹੜੀ ਹੈ ਆਪਣੇ ਆਪ ਨੂੰ ਜੇ ਆਪਾਂ ਕਹੀਏ ਕਿ ਉਹਨਾਂ ਨੂੰ ਬਹੁਤ ਸਾਰੀ ਆਪਾਂ ਕਹੀਏ ਕਿ ਵੋਟਾਂ ਵੀ ਪਈਆਂ ਨੇ, ਸਾਰਾ ਕੁਝ ਹੋਇਆ ਹੈ, ਤਕਰੀਬਨ ਪਹਿਲੇ ਨੰਬਰ ਤੇ ਵੀ ਰਹੀ ਹੈਗੀ ਹੈ। ਕੀ ਕਹੋਗੇ, ਕਿਉਂਕਿ VOTING ਦੀ ਪਰਸੈਂਟੇਜ ਜਿਹੜੀ ਹੈ ਉਹ ਸਿਰਫ ਅਠਤਾਲੀ ਪਰਸੈਂਟ ਹੀ ਰਹੀ ਸੀ, ਕਿਉਂਕਿ ਔਰ ਮੇਰੇ ਖਿਆਲ ਨਾਲ ਇਹ ਇੱਕ ਟ੍ਰੈਂਡ ਵੀ ਹੁੰਦਾ ਹੈ ਕਿ ਜੇ ਮੌਜੂਦਾ ਧਿਰ ਹੋਵੇ ਤੇ ਪਰਸੈਂਟੇਜ ਘੱਟ ਹੋਵੇ ਤੇ ਉਹ ਆਪਣੇ ਆਪ ਹੀ ਜਿਹੜਾ ਉਹਨਾਂ ਨੂੰ ਬੈਨੀਫਿਟ ਮਿਲਦਾ ਹੈਗਾ।
ਉਹਦੇ ਹੱਕ 'ਚ ਜਾਂਦਾ। ਹਾਂਜੀ ਹਾਂਜੀ ਸੋ ਅਠਤਾਲੀ ਪਰਸੈਂਟ ਦੀ VOTING ਨਾਲ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਈਆਂ ਨੇ। ਸੋ ਉਹਨਾਂ ਵਿੱਚ ਜਿਹੜੀਆਂ ਹੈਗੀਆਂ ਬਾਹਠ ਸੌ ਅਠਾਰਾਂ ਪੰਚਾਇਤ ਸਮਿਤੀਆਂ ਸੀਗੀਆਂ, ਉਹਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਅਠਾਈ ਸੌ ਅਠੱਤੀ ਬਲਾਕਾਂ ਵਿੱਚ ਜਿਹੜੀ ਹੈਗੀ ਆ ਬੜ੍ਹਤ ਮਿਲੀ ਹੈਗੀ ਆ। ਸ਼੍ਰੋਮਣੀ ਅਕਾਲੀ ਦਲ ਚਾਰ ਸੌ ਉਣੰਜਾ ਵਿੱਚ ਤੇ ਕਾਂਗਰਸ ਛੇ ਸੌ ਗਿਆਰਾਂ ਵਿੱਚ ਜਿਹੜੀ ਹੈਗੀ ਆ ਉਹ ਲੈ ਕੇ ਗਈ ਹੈਗੀ ਆ। ਸੋ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਕਰੀ ਆ ਵੀ ਅਸੀਂ ਜਿੱਤ ਲਿਆ ਹੋਇਆ ਹੈਗਾ, ਪਰ ਸਾਨੂੰ ਲੱਗਦਾ ਹੈਗਾ ਵੀ ਇਹਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਵੀ ਇੱਕ ਫਲਾਜ਼ ਨੇ।
ਹੂੰ ਜੀ।
ਇੱਕ ਤਾਂ ਬਹੁਤ ਸਾਰੇ ਥਾਵਾਂ ਤੇ ਪੇਪਰ ਨਹੀਂ ਭਰਨ ਦਿੱਤੇ, ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਦਾਅਵਾ ਕਰਿਆ ਫ੍ਰੀ ਐਂਡ ਫੇਅਰ ਹੋਈਆਂ ਨੇ, ਪਰ ਬਹੁਤ ਸਾਰੀਆਂ ਥਾਵਾਂ ਤੇ ਜਿਹੜੇ ਹੈਗੇ ਆ ਵਿਰੋਧੀ ਪਾਰਟੀਆਂ ਦੇ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਪੇਪਰ ਨਹੀਂ ਭਰਨ ਦਿੱਤੇ ਗਏ ਤੇ ਹੋਰ ਵੀ ਗੜਬੜਾਂ ਜਿਹੜੀਆਂ ਬਹੁਤ ਸਾਰੀਆਂ ਹੋਈਆਂ।
ਹੂੰ ਹੂੰ ਹੂੰ
ਚੋਣਾਂ ਤੋਂ ਪਹਿਲਾਂ ਤੁਸੀਂ ਦੇਖਿਆ ਵੀ ਪਟਿਆਲੇ ਦਾ ਇੱਕ ਐਸ ਐਸ ਪੀ ਹਦਾਇਤਾਂ ਦੇ ਰਿਹਾ ਵੀ ਵਿਰੋਧੀਆਂ ਨੂੰ ਪੇਪਰ ਨਾ ਭਰਨ ਦਿਓ।
ਜੀ। ਹੂੰ ਹੂੰ
ਸੋ ਇਹਦੇ ਵਿੱਚ ਫ੍ਰੀ ਐਂਡ ਫੇਅਰ ਚੋਣਾਂ ਹੋਣ ਦਾ ਜਿਹੜਾ ਉਹ ਉਹ ਨਹੀਂ ਦਾਅਵਾ ਕੀਤਾ ਜਾ ਸਕਦਾ। ਪਰ ਇਹ ਇਕੱਲਾ ਆਮ ਆਦਮੀ ਪਾਰਟੀ ਨੇ ਨਹੀਂ ਕਰਿਆ, ਇਹ ਸਾਰੇ ਹੀ ਇੱਦਾਂ ਕਰਦੇ ਰਹੇ ਆ।
ਜੀ ਜੀ।
ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਆ, ਕਾਂਗਰਸ ਵੀ ਐਂ ਜਿੱਤਦੀ ਰਹੀ ਹੈਗੀ ਆ, ਉੱਦਾਂ ਹੀ ਇਹਨਾਂ ਨੇ ਕਰਿਆ।
ਮਤਲਬ ਜਿੱਦਾਂ ਬਾਕੀ ਕਰਦੇ ਉਦਾਂ ਹੀ ਇਹਨਾਂ ਨੇ ਕੀਤਾ।
ਹਾਂ, ਬਟ ਇਹੀ ਇਹੀ ਹੈ ਨਾ, ਇਹ ਕਹਿ ਰਹੇ ਸੀਗੇ ਵੀ ਅਸੀਂ ਵੱਖਰੀ ਕਿਸਮ ਦੀ ਜਾਂ ਫਰਕ ਦੀ ਰਾਜਨੀਤੀ ਕਰਾਂਗੇ।
ਹੂੰ ਬਦਲਾਵ ਲਿਆਵਾਂਗੇ। ਹੂੰ
ਜੋ ਉਹ ਸਾਰਾ ਕੁਛ ਹੀ ਕਰਨਾ ਵੀ ਪੁਲਿਸ ਰਾਹੀਂ ਪੇਪਰ ਨਹੀਂ ਭਰਨ ਦੇਣੇ, ਮੁੜ ਕੇ ਡੱਬੇ ਕੋਈ ਹੋਰ ਚੱਕੇ ਫਿਰਦਾ ਹੈ, ਉਹਦੇ ਵਿੱਚ ਗੜਬੜਾਂ ਨੇ, ਬੜਾ ਕੁਛ ਆ ਜਿਹੜਾ ਜਿਹੜਾ ਕੁਛ ਹੋਇਆ ਹੈਗਾ।
ਹੂੰ ਹੂੰ ਹੂੰ
ਸੋ ਬਦਲਾਅ ਦੀ ਜਾਂ ਤਬਦੀਲੀ ਦੀ ਰਾਜਨੀਤੀ ਪੰਜਾਬ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੀ। ਠੀਕ ਹੈ, ਉਹਨਾਂ ਨੇ ਚੋਣਾਂ ਜਿੱਤ ਲਈਆਂ ਹੋਈਆਂ ਨੇ, ਸੋ ਚੋਣਾਂ ਜਿੱਤਣ ਲਈ ਉਹ ਪਿੱਠਾਂ ਥਪਥਪਾ ਰਹੇ ਨੇ, ਆਪ ਦੇ ਆਪ ਦੇ ਜਿਹੜੀਆਂ ਹੈਗੀਆਂ ਉਹ ਕਰ ਲਏ ਹੋਏ ਨੇ, ਪਰ ਉਹਨਾਂ ਲਈ ਜਿਹੜੀ ਖਤਰੇ ਦੀ ਘੰਟੀ ਆ ਉਹ ਵੀ ਆ ਵੀ ਇੰਨੀਆਂ ਜ਼ਿਆਦਾ ਸਖਤੀਆਂ ਦੇ ਬਾਵਜੂਦ ਵੀ ਜੇ ਕਾਂਗਰਸ ਛੇ ਸੌ ਗਿਆਰਾਂ ਸੀਟਾਂ ਲੈ ਜਾਂਦੀ ਹੈਗੀ ਆ ਤੇ ਅਕਾਲੀ ਦਲ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਚਾਰ ਸੌ ਉਣੰਜਾ ਤੇ ਇੱਕ ਸੌ ਬਹੱਤਰ ਸੀਟਾਂ ਨੇ ਜਿਹੜੇ ਆਜ਼ਾਦ ਉਮੀਦਵਾਰ ਜਿੱਤ ਜਾਂਦੇ ਹੈਗੇ ਆ।
ਹੂੰ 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 ਹੂੰ
ਤੁਸੀਂ ਦੇਖੋ ਵੀ ਇਹ ਇਹ ਕੋਈ
ਤੇ ਮਤਲਬ ਜਿੱਦਾਂ ਉਹ ਤੇ ਪ੍ਰਚਾਰ ਨੇ ਕਹਿੰਦੇ ਕਿ ਇਹ ਤਾਂ ਇੱਕ ਤਰ੍ਹਾਂ ਦਾ ਸੈਮੀ ਫਾਈਨਲ ਸੀ, ਤੇ ਫਿਰ ਇਹਨੂੰ ਆਪਾਂ ਦੋ ਹਜ਼ਾਰ ਸਤਾਈ ਨਾਲ ਜੋੜ ਕੇ ਦੇਖ ਸਕਦੇ ਹਾਂ ਕੀ ਫਿਰ ਇਹਨਾਂ ਚੋਣਾਂ ਦੇ ਆਧਾਰ ਤੇ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁੜ ਤੋਂ ਬਣ ਜਾਏਗੀ ਜਾਂ ਨਹੀਂ?
ਨਹੀਂ, ਦੇਖੋ ਇਹਨਾਂ ਦੇ ਹਿਸਾਬ ਨਾਲ ਇੰਨਾ ਨਹੀਂ ਲੱਗਦਾ। ਠੀਕ ਹੈ, ਜਿਹੜੀ ਜਿਹੜੇ ਲੋਕਲ ਮੁੱਦੇ ਆ ਉਸ ਹਿਸਾਬ ਨਾਲ ਉਹ ਕਿੱਦਾਂ ਉਹਨਾਂ ਨੇ ਸੀਟਾਂ ਜਿੱਤ ਲਈਆਂ ਨੇ, ਕਿੱਦਾਂ ਹਾਰੀਆਂ ਨੇ, ਉਹ ਇਹ ਇਹ ਕਿਉਂਕਿ ਸਰਕਾਰ ਉਹਨਾਂ ਦੀ ਆਪਣੀ ਆ।
ਹੂੰ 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 ਜੀ।
ਸੋ ਜਦੋਂ ਸਰਕਾਰ ਦਾ ਕੁੰਡਾ ਹੈਗਾ, ਸੁਖਬੀਰ ਸਿੰਘ ਬਾਦਲ ਵੀ ਇਸ ਤਰ੍ਹਾਂ ਹੀ ਕਰਦੇ ਰਹੇ ਆ, ਕਾਂਗਰਸ ਵੀ ਇਦਾਂ ਹੀ ਕਰਦੇ ਰਹੇ।
ਹੂੰ
ਮੈਨੂੰ ਯਾਦ ਹੈਗੇ ਆ ਇੱਕ ਪੰਜਾਬੀ ਯੂਨੀਵਰਸਿਟੀ ਵਿੱਚ ਵੱਡੇ ਅਹੁਦੇ ਤੇ ਸੀਗੇ ਬੰਦੇ, ਉਹਨਾਂ ਨੇ ਕਿਹਾ ਸੀਗਾ ਵੀ ਸੁਖਬੀਰ ਸਿੰਘ ਬਾਦਲ ਸਿੱਖਾਂ ਦਾ ਸਭ ਤੋਂ ਵੱਡਾ ਮੈਨੇਜਮੈਂਟ ਦਾ ਲੀਡਰ ਹੈਗਾ, ਹਨਾ। ਜਦੋਂ ਉਹ ਦੋ ਤਿੰਨ ਵਾਰੀ ਉਹਨਾਂ ਨੇ ਦੋ ਵਾਰੀ ਵਿਧਾਨ ਸਭਾ ਜਿੱਤ ਲਈਆਂ, ਮੁੜ ਕੇ ਪੰਚਾਇਤ ਸਮਿਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਸਾਰੀਆਂ ਹੀ ਹੁੰਝਾਂ ਫੇਰ ਜਾਂਦੇ ਸੀਗੇ ਵੀ ਇਹਨੂੰ ਇਹਨੂੰ ਅਵਾਰਡ ਦੇਣਾ ਚਾਹੀਦਾ।
ਹੂੰ ਜੀ ਜੀ ਹੂੰ
ਤੇ ਮੁੜ ਕੇ ਜਦੋਂ ਤਿੰਨ ਸੀਟਾਂ ਆਈਆਂ ਪਿਛਲੀ ਵਾਰੀ, ਤੇ ਫੇਰ ਕਿਸੇ ਨੇ ਸਵਾਲ ਕਰੇ ਵੀ ਹਾਂ ਹੁਣ ਮੈਨੇਜਮੈਂਟ ਆ ਜਿਹੜੀ ਉਹ ਕਿੱਥੇ ਗਈ ਹੈਗੀ, ਹੈ ਨਾ।
ਹੂੰ ਉਹ ਕਿੱਥੇ ਗਈ ਆ?
ਸੋ ਇਹ ਮੈਨੇਜਮੈਂਟ ਆ ਜਿਹੜੀ ਸਰਕਾਰ ਹੁੰਦੇ ਹੀ ਹੁੰਦੀ ਆ।
ਹੂੰ ਹੂੰ
ਜਦੋਂ ਵਿਧਾਨ ਸਭਾ ਚੋਣਾਂ ਲਈ ਕੋਡ ਆਫ ਕੰਡਕਟ ਲੱਗ ਜਾਣਾ, ਉਦੋਂ ਸਥਿਆ ਸਰਕਾਰ ਨੇ ਇੱਕ ਤਰ੍ਹਾਂ ਨਾਲ ਹੱਥਲ ਜੀ ਹੋ ਜਾਣਾ, ਉਹਦੇ ਉਹ ਉਹਦੀ ਉਹ ਸ਼ਕਤੀ ਆ ਜਿਹੜੀ ਨਹੀਂ ਰਹਿੰਦੀ। ਉਹ ਆਪਾਂ ਲੋਕ ਸਭਾ ਚੋਣਾਂ 'ਚ ਵੀ ਦੇਖਿਆ ਵੀ ਤਿੰਨ ਤਿੰਨ ਆਈਆਂ ਨੇ, ਹਨਾ। ਸੋ ਜੇ ਇੰਨੀ ਜ਼ਿਆਦਾ ਪਪੂਲੈਰਿਟੀ ਹੁੰਦੀ ਲੋਕ ਸਭਾ ਚੋਣਾਂ ਵਿੱਚ ਤਿੰਨ ਸੀਟਾਂ ਨਾ ਆਉਂਦੀਆਂ।
ਜੀ ਜੀ। ਹੂੰ ਜੀ।
ਸੋ ਹਾਲ ਦੀ ਘੜੀ ਜਿਹੜਾ ਹੈਗਾ ਇਹ ਉਹਨਾਂ ਨੂੰ ਪਿੱਠਾਂ ਨਹੀਂ ਥਪਥਪਾਉਣੀਆਂ ਚਾਹੀਦੀਆਂ ਸਰਕਾਰ ਦੇ ਜ਼ੋਰ ਨਾਲ ਜਾਂ ਹੇਰਾਫੇਰੀ ਨਾਲ ਜਿਹੜਾ ਹੈਗਾ। ਠੀਕ ਹੈ, ਜੇ ਹੁਣ ਇਹ ਅਠਾਈ ਸੌ ਅਠੱਤੀ ਆਈਆਂ ਨੇ ਤਾਂ ਇਹਦੇ ਵਿੱਚੋਂ ਜੇ ਆਪਾਂ ਕਹੀਏ ਵੀ ਅੱਧੀਆਂ ਘੱਟੋ ਘੱਟ ਗੜਬੜਾਂ ਨਾਲ ਆਈਆਂ ਨੇ, ਤਾਂ ਉਨੀਆਂ ਉਨੀਆਂ ਕੁ ਉਹਨਾਂ ਦੀਆਂ ਜਿਹੜੀਆਂ ਜੈਨੂਅਨ ਬਣਦੀਆਂ, ਬਾਕੀ ਚੌਦਾਂ ਸੌ ਚ ਪੰਦਰਾਂ ਸੌ ਜਿਹੜੀ ਆਪਾਂ ਕਹਿ ਸਕਦੇ ਹਾਂ
ਹੂੰ ਹੂੰ ਉਹ ਸਰਕਾਰ ਦੀ ਪਾਵਰ ਨਾਲ ਹੋ ਸਕਦੀਆਂ।
ਹਾਂ ਹੋ ਸਕਦੀਆਂ ਹੁੰਦੀਆਂ।
ਤੇ ਅਕਾਲੀ ਦਲ ਦਾ ਇਹ ਕਲੇਮ ਕਰਨਾ, ਕਹਿੰਦੇ ਵੀ ਡਾਇਨਾਸੌਰ ਵੀ ਵਾਪਸ ਆ ਰਹੇ ਨੇ, ਬੜਾ ਉਹਨਾਂ ਨੇ ਆਪਾਂ ਕਹੀਏ ਕਿ ਆਪਣੀ ਪਿੱਠ ਥਪਥਪਾਈ ਹੈ, ਭਾਵੇਂ ਰਹੇ ਤੀਸਰੇ ਨੰਬਰ ਤੇ ਹੈਗੇ ਨੇ। ਤੁਸੀਂ ਇਹਨੂੰ ਕਿਸ ਐਂਗਲ ਤੋਂ, ਜੇ ਪੂਰੇ ਪੰਜਾਬ ਦੇ ਸਿਨਾਰੀਓ ਤੋਂ ਦੇਖਣਾ ਹੋਵੇ, ਇਹਨੂੰ ਫਿਰ ਆਪਾਂ ਕਿਵੇਂ ਦੇਖਦੇ ਹਾਂ?
ਦੇਖੋ, ਆਹ ਜਿਹੜਾ ਹੈਗਾ ਵੀ ਨੌ ਜ਼ਿਲ੍ਹਿਆਂ ਵਿੱਚ ਜਿਹੜਾ ਹੈਗਾ ਅਕਾਲੀ ਦਲ ਦਾ ਕੋਈ ਵੀ ਖਾਤਾ ਨਹੀਂ ਖੁੱਲਿਆ।
ਜੀ।
ਸੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਨਾ, ਇਟ ਮੀਨਸ ਨੌ ਜ਼ਿਲ੍ਹੇ ਤੁਸੀਂ ਬਿਲਕੁਲ ਪਾਸੇ ਕਰਦੇ ਹੋ।
ਹੂੰ ਜੀ।
ਹੁਣ ਨੌ ਜ਼ਿਲ੍ਹਿਆਂ ਤੋਂ ਬਿਨਾਂ ਜੇ ਅਕਾਲੀ ਦਲ ਇਹ ਕਹਿੰਦਾ ਹੈਗਾ ਵੀ ਉਹ ਸਰਕਾਰ ਬਣਾ ਲੂਗਾ, ਪੰਚਾਇਤ ਸਮਿਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਨੌ ਜ਼ਿਲ੍ਹਿਆਂ ਵਿੱਚ ਖਾਤਾ ਨਾ ਖੁੱਲ੍ਹਣਾ।
ਹੂੰ
ਹੁਣ ਅਕਾਲੀ ਦਲ ਨੂੰ ਬਠਿੰਡੇ ਚੋਂ ਤੇਰਾਂ ਸੀਟਾਂ ਮਿਲੀਆਂ ਨੇ ਜ਼ਿਲ੍ਹਾ ਪ੍ਰੀਸ਼ਦ,
ਮਤਲਬ ਤੇਈ ਜ਼ਿਲ੍ਹੇ ਟੋਟਲ ਆ ਤੇ ਤੇਈਆਂ ਚੋਂ ਨੌ ਦੇ ਵਿੱਚ ਉਹਨਾਂ ਦਾ ਖਾਤਾ ਨਹੀਂ ਖੋਲ੍ਹਿਆ।
ਕੋਈ ਕੋਈ ਖਾਤਾ ਹੀ ਨਹੀਂ ਖੁੱਲਿਆ।
ਹੂੰ ਹੂੰ
ਬਠਿੰਡੇ ਚੋਂ ਛਿਆਲੀ ਚੋਂ ਤੇਰਾਂ ਮਿਲੀਆਂ ਨੇ, ਜਿੱਥੇ ਕਿ ਇਹਨਾਂ ਦਾ ਲੋਕ ਸਭਾ ਦਾ ਪੂਰਾ ਹੈ ਨਾ, ਪੂਰਾ ਗੜ੍ਹ ਹੈ, ਲੰਬੀ ਹੈ, ਇਹ ਆ ਸਾਰਾ ਕੁਛ ਨੇ।
ਹੂੰ ਜੀ। ਆਪਣਾ ਹਲਕਾ ਬਣਦਾ ਜੀ। ਹੂੰ ਜੀ।
ਤੇ ਫਰੀਦਕੋਟ ਵਿੱਚ ਸਿਰਫ ਪੰਜ ਮਿਲੀਆਂ ਨੇ ਉਹਨਾਂ ਨੂੰ ਅਕਾਲੀ।
ਹੂੰ
ਅੰਮ੍ਰਿਤਸਰ ਵਿੱਚ ਐਡੇ ਵੱਡੇ ਜ਼ਿਲ੍ਹੇ 'ਚ ਤਿੰਨ ਸੀਟਾਂ ਮਿਲੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ।
ਹੂੰ
ਸੋ it means ਬਹੁਤ ਵੱਡੀਆਂ ਗੜਬੜਾਂ ਨੇ।
ਹੂੰ ਹੂੰ ਹੂੰ
ਲੁਧਿਆਣੇ ਵਰਗਾ ਵੱਡਾ ਜ਼ਿਲ੍ਹਾ ਜਿਹੜਾ ਅਕਾਲੀ ਦਲ ਦਾ ਗੜ੍ਹ ਹੈ, ਜਿਹਦੇ ਵਿੱਚ ਸਾਰੇ ਵੱਡੇ ਲੀਡਰ ਹੀਰਾ ਸਿੰਘ ਗਾਬੜੀਆ ਤੋਂ ਲੈ ਕੇ ਹਾਂ ਮਹੇਸ਼ਿੰਦਰ ਗਰੇਵਾਲ ਤੇ ਹੋਰ ਕਿੰਨੇ ਜਿਹੜੇ ਆ, ਉਹਦੇ ਵਿੱਚੋਂ ਤਿੰਨ ਮਿਲੀਆਂ ਨੇ।
ਜੀ। ਹੂੰ ਹੂੰ ਜੀ।
ਤੇ ਮਾਨਸੇ ਚੋਂ ਚਾਰ ਸੀਟਾਂ ਮਿਲੀਆਂ ਨੇ ਤੇ ਮੁਕਤਸਰ ਚੋਂ ਸੱਤ ਸੀਟਾਂ ਮਿਲੀਆਂ ਨੇ। ਸੋ ਇਹ ਹਾਲੇ ਇਹ ਕਹਿਣਾ ਵੀ ਡਾਇਨਾਸੌਰ ਵਾਪਸ ਆ ਰਹੇ ਹੈਗੇ ਆ, ਸਾਨੂੰ ਲੱਗਦਾ ਵੀ ਠੀਕ ਹੈ। ਇਹ ਹੁੰਦਾ ਵੀ ਛੋਟੀ ਜਿਹੀ ਪ੍ਰਾਪਤੀ ਜਦੋਂ ਤਿੰਨ ਸੀਟਾਂ ਵਿਧਾਨ ਸਭਾ ਦੀਆਂ ਤੇ ਡਿੱਗ ਗਏ ਸੀਗੇ, ਉਹ ਤੋਂ ਬਾਅਦ ਇਸ ਤਰ੍ਹਾਂ ਦੀ ਪ੍ਰਾਪਤੀ ਦਾ ਆਉਣਾ ਪਾਰਟੀ ਨੂੰ ਬੂਸਟ ਕਰਨ ਲਈ ਜਿਹੜਾ ਹੈਗਾ ਠੀਕ ਹੁੰਦਾ।
ਜੀ ਜੀ। ਹੂੰ
ਪਰ ਅਕਾਲੀ ਦਲ ਦੀ ਰਾਹ ਇੰਨਾ ਸੌਖਾ ਨਹੀਂ, ਖਾਸ ਕਰਕੇ ਭਗਵੰਤ ਮਾਨ ਅਕਾਲੀ ਦਲ ਦਾ ਰਾਹ ਜਿਹੜਾ ਹੈਗਾ ਉਹ ਇੰਨੀ ਛੇਤੀ ਸੌਖਾ ਨਹੀਂ ਹੋਣ ਦੇਣਗੇ, ਹੈ ਨਾ।
ਜੀ। ਹੂੰ
ਕਾਂਗਰਸ ਦਾ ਆਪਣਾ ਜਿਹੜਾ ਵੋਟ ਬੈਂਕ ਹੈਗਾ,
ਤੇ ਕਾਂਗਰਸ ਨੂੰ ਕਿਵੇਂ ਦੇਖਦੇ ਹੈਗੇ ਹੋ ਕਿ ਕਾਂਗਰਸ ਨੇ ਜਿਹੜੀ ਪਰਫਾਰਮੈਂਸ ਚਲੋ ਦੋ ਨੰਬਰ ਤੇ ਭਾਵੇਂ ਰਹੀ ਆ, ਕੀ ਅਪ ਟੂ the mark ਹੈਗੀ? ਕਿਉਂਕਿ ਅੰਦਰ ਉਹਨਾਂ ਦੇ ਬਹੁਤ ਸਾਰੀਆਂ ਫ੍ਰਿਕਸ਼ਨਸ, ਕਾਫੀ ਕੁਝ ਆਪਾਂ ਦੇਖਿਆ ਕਿ ਚੱਲ ਰਿਹਾ ਹੈ ਅੰਦਰ, ਧੜੇਬੰਦੀ ਹੈ, ਉਧਰੋਂ ਬਹੁਤ ਸਾਰੇ ਬਿਆਨ ਇੱਕ ਦੂਜੇ ਲੀਡਰਾਂ ਦੇ ਖਿਲਾਫ, ਜਾਂ ਜਿਹੜੀ ਖਾਸ ਕਰਕੇ ਜਿਹੜੀ ਰਾਜਾ ਵੜਿੰਗ ਹੋਣਾਂ ਦੀ ਬਿਆਨਬਾਜ਼ੀ ਤਰਨਤਾਰਨ ਦੇ ਵਿੱਚ ਜਦੋਂ ਰਹੀ ਹੈਗੀ ਆ, ਜਦੋਂ ਉਹ ਸਾਹਮਣੇ ਫਰੰਟ ਫੁੱਟ ਤੇ ਸੀ, ਇਹਨੂੰ ਕਿਵੇਂ ਦੇਖਦੇ?
ਹਾਂਜੀ, ਕਾਂਗਰਸ ਦਾ ਮੈਨੂੰ ਲੱਗਦਾ ਵੀ ਉਹ ਪਰਫਾਰਮ ਕਰਦੀ ਨਜ਼ਰ ਆ ਰਹੀ ਹੈ ਕਿ ਹੁਣ ਤੁਸੀਂ ਦੇਖੋ ਚਮਕੌਰ ਸਾਹਿਬ ਵਾਲੇ ਇਲਾਕੇ 'ਚ ਚਰਨਜੀਤ ਸਿੰਘ ਚੰਨੀ ਸਾਰੀਆਂ ਸੀਟਾਂ ਤੇ ਹੁੰਝਾ ਫੇਰ ਗਿਆ ਪੂਰੀ ਤਰ੍ਹਾਂ, ਇੱਕ ਦਾਅਵੇਦਾਰੀ ਹੈ ਨਾ।
ਹੂੰ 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 ਹੁੰਜਾ ਫਿਰ ਗਏ ਜੀ। ਉਹਨਾਂ ਨੇ ਇੱਕ ਤਰ੍ਹਾਂ ਦੀ ਆਪਣੀ ਦਾਅਵੇਦਾਰੀ ਵੀ ਰੱਖਤੀ ਦੁਬਾਰਾ ਨਾ ਕਿ ਮੁੱਖ ਮੰਤਰੀ ਲਈ ਮੈਂ ਕੈਂਡੀਡੇਟ ਹੋ ਸਕਦਾ ਵਾਂ।
ਹਾਂ ਉਹ ਹਾਂਜੀ ਹੈਗਾ ਹੈਗਾ ਹਾਂਜੀ।
ਜੀ।
ਸੋ ਕਾਂਗਰਸ ਦੀ ਪਰਫਾਰਮੈਂਸ ਇਹਨਾਂ 'ਚ ਮੈਨੂੰ ਥੋੜ੍ਹੀ ਵਧੀਆ ਲੱਗ ਰਹੀ ਹੈਗੀ ਆ।
ਹੂੰ
ਹਾਲਾਂਕਿ ਜੇ ਉਹ ਧੱਕਾ ਵਗੈਰਾ ਨਾ ਹੁੰਦਾ ਤਾਂ ਇਹ ਛੇ ਸੌ ਇੱਕੀ ਛੇ ਸੌ ਇੱਕੀ ਜਿਹੜੀਆਂ ਸੀਟਾਂ ਨੇ ਤਾਂ ਲਗਭਗ ਅੱਠ ਨੌ ਸੌ, ਸਾਢੇ ਅੱਠ ਸੌ, ਨੌ ਸੌ ਤੱਕ ਆ ਜਿਹੜੀਆਂ ਪਹੁੰਚ ਸਕਦੀਆਂ ਸੀ।
ਹੂੰ ਜੀ। ਹੂੰ ਹੂੰ
ਸੋ ਜੇ ਉਸ ਹਿਸਾਬ ਨਾਲ ਚੱਲਿਆ ਜਾਂਦਾ ਤਾਂ ਸਾਢੇ ਅੱਠ ਸੌ ਨੌ ਸੌ ਸੀਟ ਆ ਜਿਹੜੀ ਕਾਫੀ ਪਾਏਦਾਰ ਆ ਜਿਹੜੀ ਹੁੰਦੀ ਹੈਗੀ।
ਹੂੰ
ਜੇ ਆਪਾਂ ਇਹਨੂੰ ਵਿਧਾਨ ਸਭਾ ਦਾ ਸੈਮੀ ਫਾਈਨਲ ਨਾ ਵੀ ਦੇਖੀਏ ਤਾਂ ਲੋਕਲ ਪੱਧਰ ਤੇ ਇਹਦੇ ਨਾਲ ਜਿਹੜਾ ਹੈਗਾ ਬੂਸਟ ਆ ਜਿਹੜਾ ਉਹ ਕਰਿਆ ਜਾ ਸਕਦਾ।
ਜੀ
ਸੋ ਕਾਂਗਰਸ ਕਿਤੇ ਨਾ ਕਿਤੇ ਜਿਹੜਾ ਹੈਗਾ ਹੁਣ ਜਿਹੜੇ ਆਜ਼ਾਦ ਹੈਗੇ ਆ ਉਹਦੇ ਵਿੱਚੋਂ ਵੀ ਬਹੁਤ ਸਾਰੇ ਕਾਂਗਰਸੀ ਨੇ ਤੇ ਕੁਝ ਜਿਹੜੇ ਹੈਗੇ ਆ ਪੰਥਕ ਧਿਰਾਂ ਦੇ ਵੀ ਜਿਹੜੇ ਹੈਗੇ ਆਜ਼ਾਦ ਉਹ ਜਿੱਤੇ ਹੈਗੇ ਨੇ। ਸੋ ਇੱਕ ਸੌ ਬਹੱਤਰ ਸੀਟਾਂ
ਹੂੰ ਹੂੰ ਜੀ। ਮਤਲਬ ਆਜ਼ਾਦ ਜਿਹੜੇ ਆ ਉਹ ਵੀ ਕਾਫੀ, ਇੱਕ ਸੌ ਬਹੱਤਰ ਨੂੰ ਆਪਾਂ ਛੋਟਾ ਨੰਬਰ ਨਹੀਂ ਲੈ ਸਕਦੇ ਹੈਗੇ, ਉਹ ਵੀ ਇੱਕ ਵੱਡੀ ਮਾਤਰਾ ਦੇ ਵਿੱਚ ਇੰਨੇ ਆਜ਼ਾਦ ਉਮੀਦਵਾਰਾਂ ਵੱਲੋਂ ਜਿੱਤਣਾ, ਇਹ ਕਿਸ ਗੱਲ ਨੂੰ ਸ਼ੰਕੇ ਕਰਦਾ ਹੈਗਾ?
ਛੋਟਾ ਨਹੀਂ ਕਰ ਸਕਦੇ ਕਹਿ। ਹਾਂਜੀ, ਹੁਣ ਤੁਸੀਂ ਦੇਖੋ ਮਨਪ੍ਰੀਤ ਸਿੰਘ ਇਆਲੀ ਨੇ ਲਗਭਗ ਉਸ ਹਲਕੇ 'ਚ ਸਾਰਾ ਹੁੰਝੇ ਹੀ ਫੇਰ ਦਿੱਤਾ ਹੋਇਆ ਸੀ ਤੇ ਹੋਰ ਹੋਰ ਪਾਸੇ ਈਵਨ ਬੀਐਸਪੀ ਨੇ ਜਿੱਦਾਂ ਬੀਜੇਪੀ ਨੂੰ ਵੀ ਜਿਹੜੀਆਂ ਹੈਗੀਆਂ ਨੇ ਪੰਚਾਇਤ ਸਮਿਤੀਆਂ 'ਚ ਕੁਝ ਸੀਟਾਂ ਮਿਲੀਆਂ ਨੇ, ਬਹੁਜਨ ਸਮਾਜ ਪਾਰਟੀ ਨੂੰ ਅਠੱਤਰ ਮਿਲੀਆਂ, ਤਿਹੱਤਰ ਆ ਜਿਹੜੀਆਂ ਪੰਚਾਇਤ ਸਮਿਤੀਆਂ 'ਚ ਮਿਲੀਆਂ ਨੇ, ਪਰ ਉਹਨਾਂ ਨੂੰ ਜਿਹੜੀਆਂ ਹੈਗੀਆਂ ਜ਼ਿਲ੍ਹਾ ਪ੍ਰੀਸ਼ਦ ਚੋਂ ਬੀਜੇਪੀ ਨੂੰ ਬਹੁਤ ਘੱਟ ਮਿਲੀਆਂ ਨੇ।
ਬਿਲਕੁਲ ਜੀ ਜੀ ਹੂੰ
ਸੋ ਇੱਕ ਜਾਂ ਦੋ ਹੀ ਆ ਜਿਹੜੀਆਂ, ਉਹ ਵੀ ਪਠਾਨਕੋਟ ਤੇ ਸੁਜਾਨਪੁਰ ਵਾਲੇ ਪਾਸਿਓਂ ਹੈਗੀਆਂ ਜਿੱਦਾਂ।
ਜੀ ਹੂੰ
ਸੋ ਸਿਨੈਰੀਓ ਜੇ ਆਪਾਂ ਇਹਨਾਂ ਜੇ ਆਪਾਂ ਇਹਨਾਂ ਨੂੰ ਵੈਸੇ ਨਾ ਸਮਝੀਏ, ਪਰ ਇਹਦੇ ਤੋਂ ਜੇ ਸਿਨੈਰੀਓ ਆ ਜਿਹੜਾ ਸਮਝ ਆ ਰਿਹਾ ਹੈਗਾ, ਸੋ ਹਾਲ ਦੀ ਘੜੀ ਔਖੀ ਘੜੀ ਅਕਾਲੀ ਦਲ ਲਈ ਜਿਹੜੀ ਹੈਗੀ ਆ, ਸੋ ਉਹਨਾਂ ਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਜਿਹੜਾ ਉਹ ਪੈਣਾ ਹੈਗਾ।
ਹੂੰ
ਸੋ ਨੌ ਜ਼ਿਲ੍ਹਿਆਂ ਵਿੱਚ ਉਹਨਾਂ ਦੇ ਪੈਰ ਹੀ ਨਾ ਲੱਗਣੇ ਤੇ ਜ਼ਮਾਨਤਾਂ ਜ਼ਬਤ ਹੋਣੀਆਂ ਜਾਂ ਸਾਰਾ ਕੁਝ ਹੋਣਾ, ਉਹਨਾਂ ਨੂੰ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਨਾਲ ਆਤਮਚਿੰਨਣ ਕਰਨਾ ਪਵੇਗਾ।
ਹੂੰ ਹੂੰ
ਤੇ ਕੀ ਸਟ੍ਰੈਟਜੀ ਬਣਾਉਂਦੇ ਆ, ਆਇਆ ਪੰਥ ਉਹਨਾਂ ਨੂੰ ਮਾਫ ਕਰਦਾ ਨਹੀਂ ਕਰਦਾ, ਜਾਂ ਇਹ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਉਹਦੇ ਵਿੱਚ ਕਿਉਂਕਿ ਦਸ ਸਾਲਾਂ ਤੋਂ ਜਿਹੜੇ ਐਮ ਜਿਹੜੇ ਉਹਨਾਂ ਦੇ ਲੀਡਰ ਹੈਗੇ ਆ ਉਹ ਸੱਤਾ ਤੋਂ ਬਾਹਰ ਨੇ, ਸੋ ਵਿਧਾਨ ਸਭਾ ਵਿੱਚ ਇਕਨੋਮੀ ਨੇ ਬਹੁਤ ਵੱਡਾ ਰੋਲ ਅਦਾ ਕਰਨਾ।
ਹੂੰ ਹੂੰ
ਆਇਆ ਇਕਨੋਮਿਕਲੀ ਉਹ ਐਡੀ ਵਿਰੋਲੈਂਟ ਲੜਾਈ ਨੂੰ ਲੜ ਸਕਣਗੇ ਜਾਂ ਨਹੀਂ ਲੜ ਸਕਣਗੇ, ਰਿਸੋਰਸਸ ਕਿੱਥੋਂ ਆਉਣਗੇ, ਉਹ ਬਹੁਤ ਕੁਛ ਆ ਜਿਹੜੀਆਂ ਗੱਲਾਂ ਸਾਡੇ ਸਾਹਮਣੇ ਆਉਣ।
ਜੀ ਜੀ ਹੂੰ।